ਇਹ ਭਾਈ ਫਰੋਕ ਆ ਗਈ।
ਤੁਸੀਂ ਕਿੰਨਾ ਸ਼ਾਨਦਾਰ ਪੀਸ ਹੈ।
ਡਿਜ਼ਾਈਨ ਬਹੁਤ ਸੋਹਣੇ ਸੋਹਣੇ ਮਿਲ ਜੂਗੇ।
ਠੀਕ ਹੈ ਜੀ। ਇਹ ਕਿੰਨੇ ਦਾ? ਇਹ ਮਹਿੰਗਾ ਹੋਊਗਾ ਨਾ?
ਨਹੀਂ ਭਾਜੀ, 300 ਰੁਪਏ ਓਨਲੀ।
ਇਹ 300 ਰੁਪਏ ਦਾ?
ਹਾਂਜੀ ਭਾਜੀ।
ਠੀਕ ਹੈ ਜੀ।
ਆਹ ਕੋਟ ਸੈੱਟ ਆ ਭਾਜੀ।
ਹਾਂਜੀ।
ਪੂਰਾ ਸੈੱਟ ਆ ਵੀਰੇ।
ਇਹ ਕੀ ਰੇਟ ਹੈ?
300 ਭਾਜੀ, ਪੋਕਟ ਵਾਲਾ ਡਿਜ਼ਾਈਨ ਆ।
ਇਹ ਕਿੰਨੇ ਆ? 600 ਦਾ?
300 ਭਾਜੀ।
300 ਰੁਪਏ ਦਾ। ਠੀਕ ਹੈ।
ਹਾਂਜੀ ਭਾਜੀ।
ਇਹ ਚ ਕਲਰ ਡਿਜ਼ਾਈਨ ਸਾਰੇ ਹੋਣਗੇ ਨਾ?
ਇਹ ਨਾਇਰਾ ਬਹੁਤ ਸਾਰੇ ਡਿਜ਼ਾਈਨ ਹੈਗੇ ਭਾਜੀ।
ਠੀਕ ਹੈ ਜੀ। ਆਹ ਵਾਲੀ?
ਇਹ ਨਾਇਰਾ ਕੱਟ ਡਿਜ਼ਾਈਨ ਆ ਗਿਆ।
ਹਾਂਜੀ, ਇਹ ਡਿਜ਼ਾਈਨ ਹੈ ਨਾ ਬਹੁਤ ਸ਼ਾਨਦਾਰ ਦੋਸਤੋ, ਕੱਪੜਾ ਵੀ ਹੈਗਾ, ਤੁਸੀਂ ਦੇਖ ਸਕਦੇ ਹੋ ਦੋਸਤੋ।
ਡਿਜ਼ਾਈਨ ਪਿਆਰਾ ਨਾਲ ਆ ਲਓ।
ਠੀਕ ਹੈ, ਇਹ ਨਾਲੇ ਹੈ ਜੀ? ਇਹ ਕਿੰਨੇ ਦਾ?
ਹਾਂਜੀ, ਨਾਲ ਹੀ ਆ ਭਾਜੀ। ਇਹ ਭਾਈ 400 ਦੀ ਰੇਂਜ 'ਚ ਆ ਗਿਆ।
400 ਰੁਪਏ ਰੇਂਜ। ਠੀਕ ਹੈ ਜੀ।
ਹਾਂਜੀ ਭਾਜੀ।
ਇਹਨਾਂ ਸਾਰਿਆਂ ਚ ਕਲਰ। ਭਈਆ, ਕਿਆ ਰੇਟ ਤੋਂ ਹੈ? ਪੂਰਾ ਸੂਟ 500 ਮੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਪੂਰਾ ਸੂਟ ਪਿਓਰ ਕੋਟਨ ਦੇ ਵਿੱਚ ਤੁਸੀਂ ਵੈਰਾਈਟੀ ਦੇਖ ਸਕਦੇ ਹੋ ਦੋਸਤੋ। 500 ਰੁਪਏ ਦੇ ਵਿੱਚ 5 ਮੀਟਰ ਦੋਸਤੋ ਤੁਹਾਨੂੰ ਸੂਟ ਮਿਲਣਾ। ਦੇਖੋ, 100 ਰੁਪਏ ਦੇ ਵਿੱਚ ਦੋਸਤੋ ਵੈਰਾਈਟੀ ਦੇਖ ਲਓ, ਪਿਓਰ ਕੋਟਨ ਦੇ ਵਿੱਚ ਤੁਹਾਨੂੰ ਵੈਰਾਈਟੀ ਦੇਖਣ ਨੂੰ ਮਿਲਦੀ ਹੈ ਦੋਸਤੋ। ਅੰਦਰ ਵੀ ਬਹੁਤ ਜ਼ਿਆਦਾ ਮਾਲ ਪਿਆ, ਤੁਸੀਂ ਦੇਖ ਸਕਦੇ ਹੋ। ਭਈਆ, ਕਿਆ ਰੇਟ ਦੀ ਸ਼ੁਰੂ ਹੋ ਜਾਂਦੀ ਹੈ? 200 ਰੁਪਏ ਤੋਂ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿੰਨੀ ਸ਼ਾਨਦਾਰ ਵੈਰਾਈਟੀ ਪਈ ਹੈ ਸਿਰਫ 2-200 ਰੁਪਏ 'ਚ। ਬਾਕੀ ਦੋਸਤੋ, ਇੱਧਰ ਵੀ ਦੇਖ ਲਓ ਤੁਸੀਂ, ਸੇਲ ਲੱਗੀ ਹੋਈ ਹੈ ਸਾਰੀ। ਸੇਲ ਦੇ ਵਿੱਚ ਦੋਸਤੋ ਤੁਹਾਨੂੰ 100 ਰੁਪਏ ਦੇ ਵਿੱਚ ਲੋਅਰ ਵਗੈਰਾ ਦੋਸਤੋ ਤੁਸੀਂ ਇਹ ਦੇਖ ਸਕਦੇ ਹੋ, 100 ਰੁਪਏ ਮੀਟਰ ਤੋਂ ਦੋਸਤੋ ਬਣਾ ਸਕਦੇ ਹੋ ਤੁਸੀਂ ਇਦਾਂ ਦੀ ਵੈਰਾਈਟੀ। ਤੇ ਦੋਸਤੋ, ਇਹ ਸਾਰੀ ਬਣੀ ਹੋਈ ਵੈਰਾਈਟੀ ਤੁਹਾਨੂੰ ਬਹੁਤ ਜ਼ਿਆਦਾ ਦੇਖਣ ਨੂੰ ਮਹਿੰਗੀ ਮਿਲੂਗੀ। ਤੇ ਤੁਸੀਂ ਇਹ ਦੇਖ ਸਕਦੇ ਹੋ ਦੋਸਤੋ, 250 ਦਾ 5 ਮੀਟਰ। Field Ganj Sunday sale, ਸ਼ਹਿਰ ਲੁਧਿਆਣਾ। ਤੇ ਦੋਸਤੋ, ਅੱਜ ਦੀ ਵੀਡੀਓ ਆਪਾਂ ਇੱਥੋਂ ਹੀ ਕਰਦੇ ਹਾਂ ਸ਼ੁਰੂ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਲੇਡੀ ਸੂਟ ਹੋ ਗਏ, ਇਹ ਸਾਰੇ ਤੁਹਾਨੂੰ ਇਸੇ ਮਾਰਕੀਟ 'ਚ ਦੇਖਣ ਨੂੰ ਮਿਲ ਜਾਣ। ਦੋਸਤੋ, ਸਟਾਰਟਿੰਗ ਤੁਹਾਨੂੰ ਦਿਖਾ ਦਿੰਦਾ ਮੈਂ। ਇੱਥੇ ਤੁਸੀਂ ਸੇਲ ਦੇਖ ਸਕਦੇ ਹੋ ਲੱਗੀ ਹੋਈ ਦੋਸਤੋ, ਸੰਡੇ ਸੇਲ ਦੇ ਵਿੱਚ ਤੁਹਾਨੂੰ ਮਿਲਣੀ ਹੈ। ਬਾਕੀ ਤੁਸੀਂ ਦੇਖ ਸਕਦੇ ਹੋ 200 ਰੁਪਏ, 250, 300, 350, 400, 450 ਤੇ ਐਦਾਂ ਦੀ ਇੱਥੇ ਕੁਝ ਸੇਲ ਤੁਹਾਨੂੰ ਵੈਰਾਈਟੀ ਦੇਖਣ ਨੂੰ ਮਿਲ ਜਾਣੀ। ਬਾਕੀ ਆਹ ਤੁਸੀਂ ਦੇਖ ਸਕਦੇ ਹੋ 350, 300 ਰੁਪਏ ਨੂੰ, 400 ਰੁਪਏ ਨੂੰ ਸੇਲ।